ਓ ਬਾਈ, ਯਾਰ ਹੀ ਕਮਾਇਆ ਹੁਣ ਤੱਕ, ਸਮਝ ਗਿਆ?
ਬਾਈ। ਓ
ਅਰਜਨ। ਓਏ, ਇਹ ਤੋਂ ਸਾਲੇ ਤੋਂ 5 ਲੱਖ ਰੁਪਇਆ ਲੈਣਾ ਹੈ। 5 ਹੀ ਸਾਲ ਹੋ ਗਏ ਇਹਨੂੰ, ਪਤਾ ਨਹੀਂ ਮੇਰਾ ਸਾਲਾ ਕਿਹੜੀ ਖੁੱਡ ਚ ਲੁਕਿਆ ਸੀ, ਅੱਜ ਮਿਲਿਆ। ਚੱਲ। ਅਰਜਨਾ, 5 ਸਾਲ ਹੋ ਗਏ 5 ਲੱਖ ਰੁਪਇਆ ਦਿੱਤੇ ਨੂੰ, ਉਹ ਮੋੜਨ ਦਾ ਤੂੰ ਨਾਮ ਹੀ ਨਹੀਂ ਲੈਂਦਾ ਓਏ।
ਬਾਈ ਜੀ, ਕਿਉਂ ਐਵੇਂ ਨੰਗ ਬੰਦੇ ਪਿੱਛੇ ਟਾਈਮ ਖਰਾਬ ਕਰੀ ਜਾਂਦੇ ਹੋ? ਚਾਰ ਪੰਜ ਡੰਗਰ ਆ, ਉਹ ਵੀ ਦੁੱਧ ਵਾਲੇ, ਕਹੋ ਤਾਂ ਖੋਲ ਲਈਏ।
ਕਿਉਂ ਅਰਜਨਾ, ਜਿਵੇਂ ਇਹ ਕਹਿੰਦਾ ਉਵੇਂ ਕਰਦੇ ਆ? ਓਏ, ਮੈਨੂੰ ਤਰਸ ਆਉਂਦਾ ਤੇਰੇ ਤੇ, ਤੇਰੀ ਗਰੀਬੀ ਤੇ, ਤੇ ਨਾਲੇ ਤੇਰੇ ਨਾਲ ਪੁਰਾਣੀ ਲਿਹਾਜ਼ ਆ ਮੇਰੀ, ਸਮਝ ਗਿਆ ਨਾ ਹੁਣ? ਚੱਲ ਓਏ।
ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਆ ਵੱਡੇ ਬਾਈ ਨੂੰ ਮੈਂ ਕਿੰਨੇ ਵਾਰੀ ਕਹਿਤਾ ਕਿ ਪੰਜ ਛੇ ਪਸ਼ੂ ਹੈਗੇ ਜਿਹੜੇ ਆਪਣੇ ਕੋਲੇ, ਉਹਨਾਂ ਚੋਂ ਸਾਰੇ ਵੇਚ ਕੇ ਤੇ ਆਪਾਂ ਦੋ ਰੱਖ ਲਈਏ ਦੁੱਧ ਪੀਣ ਜੋਗੇ। ਉਹ ਸਾਰੀ ਦਿਹਾੜੀ ਪਸ਼ੂਆਂ ਨਾਲ ਪਸ਼ੂ ਹੋਏ ਰਹੋ, ਮੇਰੇ ਤੋਂ ਨਹੀਂ ਕੰਮ ਹੁੰਦਾ ਸਾਰੀ ਦਿਹਾੜੀ।
ਬਾਈ ਜੀ, ਕਿਉਂ ਐਵੇਂ ਨੰਗ ਬੰਦੇ ਪਿੱਛੇ ਟਾਈਮ ਖਰਾਬ ਕਰੀ ਜਾਂਦੇ ਹੋ? ਚਾਰ ਪੰਜ ਡੰਗਰ ਆ, ਉਹ ਵੀ ਦੁੱਧ ਵਾਲੇ, ਕਹੋ ਤਾਂ ਖੋਲ ਲਈਏ।
5 ਸਾਲ ਹੋ ਗਏ 5 ਲੱਖ ਰੁਪਇਆ ਦਿੱਤੇ ਨੂੰ, ਉਹ ਮੋੜਨ ਦਾ ਤੂੰ ਨਾਮ ਹੀ ਨਹੀਂ ਲੈਂਦਾ ਓਏ।
ਲੈ, ਉਹ ਆ ਗਿਆ ਵੱਡਾ ਬਾਈ। ਅੱਜ ਮੈਂ ਕਰਦਾ ਬਾਈ ਨਾਲ ਗੱਲ, ਮੇਰੇ ਤੋਂ ਨਹੀਂ ਕੰਮ ਹੁੰਦਾ।
ਬਾਈ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਵੀ ਆਪਣੇ ਕੋਲ ਪੰਜ ਸੱਤ ਪਸ਼ੂ ਹੈਗੇ ਆ ਤੇ ਆਪਾਂ ਦੋ ਪਸ਼ੂ ਰੱਖ ਲਈਏ ਬਾਈ ਦੁੱਧ ਵਾਧ ਵਾਸਤੇ। ਆਪਾਂ ਇੰਨੇ ਕੀ ਕਰਨੇ ਆ? ਨਾ ਤਾਂ ਕੋਈ ਆਪਾਂ ਬੰਦਾ ਰੱਖਿਆ, ਸਾਰੀ ਦਿਹਾੜੀ ਮੈਂ ਕੰਮ ਕਰਦਾ ਕਰਦਾ ਥੱਕ ਜਾਂਦਾ, ਹੋਰ ਕੰਮ ਰਹਿ ਜਾਂਦੇ ਆ, ਖੇਤ ਦੇ ਕੰਮ ਰਹਿ ਜਾਂਦੇ ਹੈਗੇ ਆ। ਕੀ ਗੱਲ ਹੈ ਬਾਈ, ਕੁਛ ਬੋਲਦਾ ਨਹੀਂ? ਕਾਹਦੀ ਪਰੇਸ਼ਾਨੀ ਚ ਤੂੰ? ਨਾਲੇ ਤੂੰ ਪਰੇਸ਼ਾਨੀ ਲੈਣਾ, ਨਾਲੇ ਮੈਂ ਪਰੇਸ਼ਾਨ ਰਹਿਣਾ। ਆਪਾਂ ਦੋ ਪਸ਼ੂ ਰੱਖ ਲਈਏ, ਨਾਲੇ ਲੈਣਾ ਦੇਣਾ ਕਰਜ਼ਾ ਕੁਰਜ਼ਾ ਲਾ ਲਈਏ ਆਪਾਂ ਜਿਹੜਾ ਆਪਣੇ ਸਿਰ ਚੜਿਆ। ਜੇ ਕੋਈ ਪਰੇਸ਼ਾਨੀ ਹੈਗੀ ਤਾਂ ਮੈਨੂੰ ਦੱਸ ਦੇ।
ਉਹ ਅੱਜ ਜੋਰਾ ਮਿਲਿਆ ਸੀਗਾ।
ਜੋਰਾ?
ਉਹ ਕਹਿ ਕੇ ਗਿਆ ਗਾ, ਜੇ ਨਾ ਪੈਸੇ ਮੋੜੇ ਨਾ, ਮੈਂ ਤੁਹਾਡੇ ਡੰਗਰ ਵੱਛੇ ਖੋਲ ਲਿਆਉਣੇ ਆ।
ਪੁੱਤ ਕੋਈ ਨਹੀਂ, ਤੁਸੀਂ ਕਾਹਤੋਂ ਇੰਨੀ ਟੈਨਸ਼ਨ ਲਈ ਆ? ਆਪਾਂ ਪੁੱਤ ਉਹਦੇ ਪੈਸੇ ਦੇਣੇ ਹੀ ਦੇਣੇ ਆ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ। ਉਹ ਮੁੰਡਾ ਤਾਂ ਬਹੁਤ ਕੁੱਤਾ, ਉਹ ਤਾਂ ਰਸਤੇ ਵਿੱਚ ਮੈਨੂੰ ਵੀ ਇੱਕ ਦਿਨ ਘੇਰ ਕੇ ਖੜ ਗਿਆ। ਉਹਨੂੰ ਇਹ ਨਹੀਂ ਪਤਾ ਹੈਗਾ ਵੀ ਬੁੜੀ ਜਾਂਦੀ ਆਉਂਦੀ ਆ ਪਿੰਡ ਦੇ ਵਿੱਚ। ਹੁਣ ਮੈਂ ਤਾਂ ਸ਼ਰਮ ਦੀ ਮਾਰੀ ਪਿੰਡ 'ਚ ਵੀ ਨਹੀਂ ਜਾਂਦੀ।
ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ, ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ, ਜੱਟ ਦੀ ਜੂਨ ਬੁਰੀ।
ਹਾਂ ਛੋਟੇ, ਕਿੰਨਾ ਕੁ ਰਹਿ ਗਿਆ ਕੰਮ?
ਬਸ ਬਾਈ, ਥੋੜਾ ਹੀ ਰਹਿ ਗਿਆ, ਵੱਢੀ ਜਾਨਾ। ਇੱਕ ਪੰਡ ਰਹਿ ਗਈ ਸੀ, ਮੈਂ ਕਿਹਾ ਬਣਾ ਲਈਏ।
ਚੱਲ ਵੱਢ ਲਾ ਤੂੰ ਤੇ ਮੈਂ ਆੜ੍ਹਤੀਏ ਕੋਲ ਜਾ ਕੇ ਆਉਣਾ।
ਆੜ੍ਹਤੀਏ ਕੋਲੇ? ਉਹ ਕਿਵੇਂ?
ਉਹ ਜੋਰੇ ਕਰਕੇ ਜਾਨਾ, ਉਹਨੇ ਪਤੰਦਰ ਨੇ ਸਾਰੇ ਪਿੰਡ 'ਚ ਰੌਲਾ ਪਾਤਾ। ਉਹ ਮੇਰੇ ਤੋਂ ਤਾਂ ਲੰਘਿਆ ਟੱਪਿਆ ਵੀ ਨਹੀਂ ਜਾਂਦਾ ਕਿਸੇ ਗਲੀ ਵਿੱਚ। ਪਰਸੋਂ ਮਾਤਾ ਨੂੰ ਘੇਰ ਕੇ ਖੜ ਗਿਆ। ਮੈਂ ਤਾਂ ਉਹਦੇ ਕਰਕੇ ਹੀ ਜਾਣਾ ਪੈਣਾਗਾ।
ਬਈ ਮੈਂ ਨਾ ਤੈਨੂੰ ਇੱਕ ਗੱਲ ਕਹਿਣੀ ਸੀ, ਜੇ ਆਪਾਂ ਆੜ੍ਹਤੀਏ ਦੀ ਬਜਾਏ ਆਪਾਂ ਛੋਟੀ ਭੈਣ ਨੂੰ ਨਾ ਪੈਸੇ ਪੁੱਛ ਲਈਏ।
ਉਹ ਤੇਰਾ ਦਿਮਾਗ ਖਰਾਬ ਆ? ਉਹ ਸ਼ਰਮ ਆਉਂਦੀ ਆ ਮੈਨੂੰ ਤਾਂ। ਉਹ ਪਹਿਲਾਂ ਤਾਂ ਕੋਈ ਪਿੰਡ 'ਚੋਂ ਪੈਸੇ ਨਹੀਂ ਦੇ ਕੇ ਰਾਜੀ, ਹੁਣ ਕੁੜੀ ਨੂੰ ਪੈਸੇ ਪੁੱਛਾਂਗੇ, ਉਹ ਜਾਵਾਂਗੇ ਕਿੱਥੇ ਆਪਾਂ? ਨਹੀਂ ਨਹੀਂ, ਮੇਰੇ ਤੋਂ ਨਹੀਂ ਇਹ ਪੁੱਛਿਆ ਜਾਣਾ। ਮਾਤਾ ਕੋਲ ਗੱਲ ਕਰਕੇ ਵੇਖੀ, ਮਾਤਾ ਨੇ ਕਹਿ ਦੇਣਾ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ। ਨਾ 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 ਨਾ, ਮੇਰੇ ਤੋਂ ਨਹੀਂ ਇਹ ਕੁਛ ਹੋਣਾ ਬਾਈ, ਤੂੰ ਆਪ ਗੱਲ ਕਰਕੇ ਵੇਖ ਲੈ, ਜੇ ਭੈਣ ਮੰਨਦੀ ਆ ਤਾਂ। ਮੈਂ ਵੱਡਾ ਭਰਾ, ਕਿਤੇ ਛੋਟੇ ਤੋਂ ਪੈਸੇ ਮੰਗਦਾ ਚੰਗਾ ਲੱਗੂਗਾ? ਨਹੀਂ ਬਾਈ, ਮੇਰੇ ਤੋਂ ਨਹੀਂ ਮੰਗੇ ਜਾਣੇ।
ਬਈ ਥਾਂ ਥਾਂ ਤੇ ਮੰਗਣ ਨਾਲੋਂ ਤਾਂ ਮੈਂ ਕਹਿੰਦਾ ਠੀਕ ਆ, ਚੰਗੇ ਪੈਸੇ ਬੱਠੇ ਵਾਲੇ ਹੈਗੇ ਉਹ। ਪ੍ਰਾਹੁਣਾ ਨਾਲੇ ਆਪਣਾ ਸਰਕਾਰੀ ਮੁਲਾਜ਼ਮ ਆ, ਸਰਕਾਰੀ ਨੌਕਰੀ ਕਰਦਾ, ਇੰਨੀ ਕੁ ਤਾਂ ਆਪਣੀ ਮਦਦ ਕਰ ਹੀ ਦੇਣਗੇ।
ਮਦਦ ਤਾਂ ਛੋਟਿਆ ਕਰ ਦੇਣਗੇ, ਪਰ ਯਾਰ ਮੈਂ ਵੱਡਾ, ਉਹਨਾਂ ਨੇ ਕਹਿ ਦੇਣਾਗਾ ਵੀ ਇਹ ਛੋਟੀ ਭੈਣ ਤੋਂ ਆਦੀ ਤੋਂ ਪੈਸੇ ਮੰਗਦਾ, ਲੋਕ ਕੀ ਕਹਿਣਗੇ ਯਾਰ। ਮੇਰੇ ਤੋਂ ਤਾਂ ਨਹੀਂ ਹੋਣੀ ਗੱਲ ਇਹ। ਤੂੰ ਮਾਂ ਨਾਲ ਰਾਇ ਕਰਕੇ ਤੂੰ ਆਪ ਪੁੱਛ ਕੇ ਵੇਖ ਲੈ, ਮੋੜ ਦਾਂਗੇ ਆਪਾਂ, ਕੋਈ ਗੱਲ ਨਹੀਂ। ਇਹ ਤਾਂ ਜੋਰੇ ਦਾ ਫਾਹਾ ਵੱਢਿਆ ਜਾਊਗਾ। ਹੁਣ ਉਹਦੇ ਮੋੜ ਕੇ ਸਾਰੇ ਪਿੰਡ ਚੋਂ ਡੌਂਡੀ ਪਿੱਟਦਾ ਫਿਰਦਾ ਪੈਸਿਆਂ ਕਰਕੇ, ਉਹ ਤਾਂ ਆਪਣਾ ਕਲੀਅਰ ਹੋ ਜਾਊਗਾ। ਤੂੰ ਆਪੇ ਗੱਲ ਕਰ ਲੈ ਬਾਈ, ਮੇਰੇ ਤੋਂ ਨਹੀਂ ਹੋਣੀ।
ਚਲ ਮੈਂ ਮਾਂ ਨਾਲ ਗੱਲ ਕਰਦਾ ਸ਼ਾਮ ਨੂੰ।
ਬਾਈ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ, ਬਾਈ ਵਰਗੇ ਠੀਕ ਆ? ਘਰ ਸੁੱਖ ਸ਼ਾਂਤੀ ਆ ਨਾ?
ਹਾਂ ਵੀਰੇ, ਇੱਥੇ ਤਾਂ ਸਾਰੇ ਠੀਕ ਆ। ਤੁਸੀਂ ਦੱਸੋ, ਬੀਬੀ ਵਰਗੇ ਠੀਕ ਆ, ਨਾਲੇ ਬਾਈ ਵਰਗੇ?
ਭੈਣੇ ਗੱਲ ਇਹ ਸੀ ਕਿ ਮੈਂ ਭੈਣੇ।
ਲੈ ਵੀਰੇ, ਮੈਂ ਮੈਂ ਕਰੀ ਜਾਨਾ ਗਾ, ਤੂੰ ਖੁੱਲ ਕੇ ਦੱਸ ਕੀ ਗੱਲ ਆ। ਤੇ ਦੱਸ, ਮੈਨੂੰ ਨਹੀਂ ਕਹੇਂਗਾ ਆਪਦੀ ਭੈਣ ਨੂੰ ਹੋਰ ਕਿਹਨੂੰ ਕਹੇਂਗਾ? ਡਰੀ ਜੇ ਕਾਹਤੋਂ ਜਾਨਾ ਗਾ? ਤੂੰ ਗੱਲ ਕਰ ਖੁੱਲ ਕੇ ਮੇਰੇ ਨਾਲ।
ਭੈਣੇ ਸਾਨੂੰ ਨਾ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ।
ਅੱਛਾ, ਆਹ ਗੱਲ ਆ, ਤੇ ਤੁਸੀਂ ਮੈਨੂੰ ਅੱਜ ਦੱਸਦੇ ਹੋ ਹੈਂ? ਉਹਦੀ ਦੀ ਕਾਹਤੋਂ ਨਹੀਂ ਗੱਲ ਕਰੀ ਕਿ? ਜਾ ਵੀਰੇ, ਚਲ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ। ਮੈਂ ਇਹਨਾਂ ਨੂੰ ਆ ਜਾਣ ਦਿਓ, ਮੈਂ ਗੱਲ ਕਰਦੀ ਹਾਂ, ਮੈਂ ਕਰਦੀ ਹਾਂ ਕੋਈ ਹੱਲ।
ਸ਼ੁਕਰ ਆ ਪ੍ਰਮਾਤਮਾ, ਮੈਨੂੰ ਮੇਰੀ ਭੈਣ ਤੇ ਯਕੀਨ ਆ, ਉਹ ਕੋਈ ਨਾ ਕੋਈ ਜ਼ਰੂਰ ਹੱਲ ਕਰ ਦੂ। ਠੀਕ ਹੈ ਭੈਣੇ, ਮੈਂ ਫੇਰ ਫੋਨ ਕਰੂੰਗਾ, ਤੁਸੀਂ ਬਾਈ ਨਾਲ ਗੱਲ ਕਰਕੇ ਨਾ ਇਹ ਹੱਲ ਜ਼ਰੂਰ ਕਰਵਾ ਕੇ ਦਿਓ।
ਕਿੰਨੇ ਕੰਮ ਹੋ ਜਾਂਦੇ ਤੜਕੇ ਤੇ ਆਥਣ ਤੱਕ।
ਆ ਗਏ ਤੁਸੀਂ?
ਓਏ ਆ ਗਿਆ ਯਾਰ।
ਉਹ ਪਾਣੀ ਲਿਆਉਣੀ ਆ ਮੈਂ।
ਪਹਿਲਾਂ ਸਰਪੰਚ ਨਾਲ ਗਿਆ, ਫਿਰ ਪਿੰਡ ਦੇ ਤਿੰਨ ਚਾਰ ਹੋਰ ਕੰਮ ਸੀ।
ਆ ਲਓ ਪਾਣੀ ਪੀ ਲਓ।
ਬਹਿ ਜਾ।
ਚਾਹ ਬਣਾ ਕੇ ਲਿਆਵਾਂ?
ਚਾਹ ਤਾਂ ਮੈਂ ਪੀ ਆਇਆ ਸੀ ਯਾਰ। ਹੋ ਹੋ,
ਹੋਰ ਜਿਹੜੇ ਕੰਮ ਗਏ ਸੀ ਹੋ ਗਏ ਉਹ?
ਕੰਮ ਤਾਂ ਹੋ ਗਿਆ ਉਹ। ਮੈਨੂੰ ਕਹਿੰਦਾ ਸ਼ਾਮ ਨੂੰ ਗੇੜਾ ਮਾਰ ਜੀ। ਮੈਂ ਕਿਹਾ ਚੱਲ ਲੰਘਦਾ ਕਰ ਜਾ ਤਾਂ ਪਤਾ ਕਰ ਜੂੰਗਾ।
ਉਹ ਨਾ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ?
ਹਾਂਜੀ,
ਕੀ ਗੱਲ ਕਰਨੀ ਹੈ ਤੂੰ?
ਉਹ ਨਾ ਸਵੇਰੇ ਅਮਨ ਵੀਰੇ ਦਾ ਫੋਨ ਆਇਆ ਸੀ ਤੇ ਉਹ
ਸੁੱਖ ਸ਼ਾਂਤੀ ਤਾਂ ਹੈਗੀ ਘਰੇ?
ਸੁੱਖ ਸ਼ਾਂਤੀ ਤਾਂ ਕਾਹਦੀ ਜੀ, ਉਹਨਾਂ ਟੈਨਸ਼ਨ ਜੀ ਲਈ ਬੈਠੇ ਨੇਗੇ। ਉਹਨਾਂ ਨੇ ਕਿਸੇ ਦੇ ਪੈਸੇ ਦੇਣੇ ਸੀ ਤੇ ਉਹ ਥੋੜਾ ਤੰਗ ਪਰੇਸ਼ਾਨ ਵਾਲਾ ਕਰੀ ਜਾਂਦੇ ਨੇਗੇ।
ਪੈਸੇ ਦੇਣੇ ਸੀ? ਕਿੰਨੇ ਕ ਪੈਸੇ ਦੇਣੇ ਆ?
ਹਾਂ, ਪੈਸੇ ਜੀ 5 ਲੱਖ ਦੇਣਾ ਉਹਨਾਂ ਨੇ।
5 ਲੱਖ ਰੁਪਈਆ?
ਹਾਂਜੀ, ਤੇ ਉਹ ਮੈਨੂੰ ਕਹਿੰਦੇ ਸੀ ਜੇ ਤੁਸੀਂ ਇੰਨੇ ਕੁ ਪੈਸੇ ਦਾ ਹੱਲ ਕਰ ਦੋ ਵੀ ਅਸੀਂ ਗਾਹਾਂ ਮੋੜ ਦਾਂਗੇ।
ਮੇਰੀ ਗੱਲ ਸੁਣ ਲੈ, ਪਿਛਲੇ ਸਾਲ ਤਾਂ ਉਹਨਾਂ ਨੂੰ ਪੈਸੇ ਦੇ ਕੇ ਹਟੇ ਆ। ਉਹ ਨਾਲੇ ਪੈਸੇ ਉਹਨਾਂ ਖਾਂਦੇ ਆ ਕਿ ਕੀ ਕਰਦੇ ਆ? ਉਹ 5-5 ਲੱਖ ਰੁਪਈਆ ਸਿਰ ਤੇ ਚੜਾਉਂਦੇ ਆ।
ਨਹੀਂ ਨਹੀਂ ਜੀ, ਕੋਈ ਕੰਮ ਕੀਤਾ ਹੋਣਾਗਾ ਜੀ, ਐਵੇਂ ਤਾਂ ਉਹ ਵੀ ਨੀ ਇੰਨੇ ਪੈਸੇ ਲੈਂਦੇ ਗੇ। ਇੰਨਾ ਕੁ ਤਾਂ ਮੈਨੂੰ ਮੇਰੇ ਭਰਾਵਾਂ ਦਾ ਪਤਾ ਗਾ।
ਮੇਰੀ ਗੱਲ ਸੁਣ ਲੈ ਭਗਵਾਨ ਨੇ, ਮੈਂ ਤਾਂ ਐਤਕੀ 3 ਕਿੱਲੇ ਠੇਕੇ ਤੇ ਲੈਣ ਨੂੰ ਫਿਰਦਾ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਪਰ ਜਿਸ ਹਿਸਾਬ ਨਾਲ ਵੀਰਾ ਗੱਲ ਕਰਦਾ ਸੀ ਨਾ, ਕਹਿੰਦਾ ਵੱਡਾ ਵੀਰਾ ਬਾਹਲੀ ਟੈਨਸ਼ਨ ਲਈ ਬੈਠਾ ਗਾ, ਜੇ ਕੋਈ ਗੱਲਬਾਤ ਹੋ ਗਈ ਮੁੜ ਕੇ ਵਿਹਲਾ ਹੱਥ ਨਹੀਂ ਆਉਣਾਗਾ।
ਉਹ ਤਾਂ ਗੱਲ ਤੇਰੀ ਠੀਕ ਹੈ, ਨਾਲ ਤੂੰ ਕਾਹਤੋਂ ਦਿਮਾਗ ਤੇ ਬੋਝ ਪਾਈ ਬੈਠੀ ਐ?
ਲੈ ਹੁਣ ਦੱਸੋ ਜੀ, ਬੋਝ ਨਾ ਹੋਊਗਾ? ਉਹੀ ਗੱਲ, ਭੈਣਾਂ ਨੂੰ ਭਰਾਵਾਂ ਕਿਹੜੇ ਧਰੇ ਹੋਏ ਆ। ਉਹੀ ਗੱਲ, ਜ਼ਮੀਨ ਤਾਂ ਫੇਰ ਵੀ ਬਣ ਜੂ ਆਪਾਂ ਨੂੰ, ਪਰ ਉਹੀ ਗੱਲ ਨਾਲ ਦੇ ਜੰਮੇ ਨਹੀਂ ਨਾ ਮਿਲਣੇ।
ਉਹ ਜ਼ਮੀਨ ਆਪਾਂ ਨੂੰ ਸਸਤੀ ਮਿਲਦੀ ਆ, 80 80 90 90 ਹਜ਼ਾਰ ਨੂੰ ਠੇਕਾ ਲੈਂਦੇ ਆ, 60,000 ਨੂੰ ਠੇਕਾ ਮਿਲਦਾ। ਮੈਨੂੰ ਐ ਵੀ ਚਾਰ ਪੈਸੇ ਹੈਗੇ ਆਪਣੇ ਕੋਲੇ, ਮੈਂ 5-6 ਕਿੱਲੇ ਜਿਹੜੇ ਹੈਗੇ ਠੇਕੇ ਤੇ ਲੈ ਕੇ ਰੱਖ ਲਾਂ। ਇਕੱਠਾ ਟਾਕਾ, ਉਹ ਮੋਟਰ ਲੱਗੀ ਹੋਈ ਆ। ਭਗਵਾਨ ਨੇ ਉਹੀ 4 ਰੁਪਈਏ ਮੇਰੇ ਕੋਲੇ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਮੈਨੂੰ ਵੀ ਪਤਾ ਤੁਸੀਂ ਆਪਣੇ ਘਰ ਨਹੀਂ ਕਰਦੇ ਹੋ, ਪਰ ਹੁਣ ਮੇਰੀ ਗੱਲ ਸੁਣੋ, ਉਹਨਾਂ ਨੂੰ ਵੀ ਮਾਣ ਕਰਕੇ ਉਹਨਾਂ ਨੇ ਮੈਨੂੰ ਫੋਨ ਲਾਇਆ, ਉਹਨਾਂ ਨੂੰ ਆਇਆ ਵੀ ਸਾਡੀ ਭੈਣ ਕਰ ਦੂ ਹੱਲ। ਨਹੀਂ ਉਹੀ ਗੱਲ, ਹੋਰ ਕਿਸੇ ਨੂੰ ਨਹੀਂ ਲਾ ਲਿਆ। ਬਾਕੀ ਭੈਣ ਭਰਾ ਨਹੀਂ ਇੱਕ ਦੂਜੇ ਦੇ ਨਾਲ ਖੜਨਗੇ ਤਾਂ ਹੋਰ ਕੌਣ ਖੜੂਗਾ?
ਚੱਲ ਮਰਜ਼ੀ ਹੈ ਤੇਰੀ, ਅੱਗੇ ਕਿਹੜਾ ਮੈਂ ਤੈਨੂੰ ਨਾ ਕਰੀ ਆ। ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲੈ।
ਚਲ ਕੋਈ ਨਾ ਜੀ,
ਨਾਲੇ ਤੜਕੇ ਜਾ ਆਈ ਤੇ ਨਾਲੇ ਉਹਨਾਂ ਨੂੰ ਪੈਸੇ ਫੜਾਏ।
ਕੋਈ ਨਾ ਜੀ, ਤੁਸੀਂ ਚੱਲ ਵੜਦੇ ਨਾਲ।
ਉਹ ਮੈਂ ਕਿੱਥੇ ਵਗ ਜਾਊਂਗਾ, ਮੈਂ ਇੱਥੇ ਤਾਂ ਘਰ ਦੇ ਕੰਮ ਨਹੀਂ ਲੋਟ ਆਉਂਦੇ, ਤੂੰ ਆਪ ਹੀ ਦੇਖਦੀ।
ਚਲ ਕੋਈ ਗੱਲ ਨਹੀਂ, ਦੇਖ ਲਿਓ। ਬਾਕੀ ਐ ਨਾ ਸੋਚੇ ਵੀ ਤੁਹਾਨੂੰ ਕਿਹਾ ਹੈਗਾ ਵੀ ਆਪਾਂ ਨੂੰ ਕਹੀ ਜਾਂਦੇ ਪੈਸਿਆਂ ਨੂੰ ਦੇ ਦੇਣਗੇ।
ਉਹ ਚੱਲ ਕੋਈ ਨਾ, ਕਾਹਨੂੰ ਦਿਮਾਗ ਤੇ ਬੋਝ ਪਾਈ ਬੈਠੀ ਆ। ਪਹਿਲਾਂ ਵੀ ਉਹਨਾਂ ਨੇ ਮੋੜ ਹੀ ਦਿੱਤੇ ਸੀ, ਪਰ ਉਹਨਾਂ ਨੂੰ ਇੱਕ ਗੱਲ ਕਹਿਣੀ ਜਾ ਕੇ, ਐਵੇਂ ਨਾ ਖਰਚੇ ਕਰੀ ਜਾਇਆ ਕਰੋ, ਪੰਜੀ ਪੰਜੀ ਜੋੜਨੀ ਬਹੁਤ ਔਖੀ ਆ।
ਕੋਈ ਨਾ ਜੀ, ਕਹਿ ਦੂੰਗੀ ਮੈਂ। ਆਹੋ ਬਾਈ ਯਾਰ ਕਿੱਥੇ ਮੈਂ ਫੋਨ ਲਾਇਆ ਸੀ,
ਪੁੱਤ ਉਹ ਪਸ਼ੂਆਂ ਨੂੰ ਪੱਠੇ ਪੁੱਠੇ ਪਾਉਂਦੇ ਹੋਣੇ ਆ, ਤੇ ਤੂੰ ਫੋਨ ਲਾਉਂਦੀ ਮੇਰੀ ਧੀ, ਤੈਨੂੰ ਅੱਡੇ ਤੇ ਲੈ ਕੇ ਆਉਂਦੇ, ਤੂੰ ਦੱਸਿਆ ਹੀ ਨਹੀਂ ਸਾਨੂੰ।
ਉਹੀ ਤਾਂ ਕਹੀ ਜਾਂਦੀ ਮੈਂ ਫੋਨ। ਉਹ ਮਾਂ ਫੋਨ ਲਾਇਆ ਸੀ, ਚੱਕਿਆ ਨਹੀਂ ਬਾਈ ਨੇ। ਐਵੇਂ ਨਾ ਫਿਕਰ ਕਰੋ, ਨਾਲੇ ਤੁਹਾਡਾ ਹੱਲ ਕਰਕੇ ਲਈ ਆ ਮੈਂ। ਹੁਣ ਤੁਸੀਂ ਸਾਰੀਆਂ ਟੈਨਸ਼ਨਾਂ ਛੱਡ ਦਿਓ। ਜਿੰਨੇ ਚਿਰ ਤੁਹਾਡੀ ਭੈਣ ਤੁਹਾਡੇ ਨਾਲ ਆ ਨਾ, ਤੁਹਾਨੂੰ ਫਿਕਰ ਕਰਨ ਦੀ ਕਾਸੀ ਦੀ ਲੋੜ ਨਹੀਂ ਹੈਗੀ। ਆ ਚੱਕੋ ਪੈਸੇ, ਤੇ ਜਿਹਦੇ ਹੈਗੇ ਨਾ ਉਹਦੇ ਮੱਥੇ ਮਾਰ ਕੇ ਆਓ, ਤੇ ਗਾਹਾਂ ਨੂੰ ਇਹੋ ਜਿਹੇ ਕੁਛ ਕਰਨ ਦੀ ਫੜਨ ਦੀ ਲੋੜ ਨਹੀਂ ਹੈਗੀ ਕਿ ਪੈਸੇ। ਧੰਨਵਾਦ ਕਰਨ ਵਾਲੀ ਕਿਹੜੀ ਗੱਲ ਆ? ਨਾਲੇ ਮੇਰੇ ਸਾਹਮਣੇ ਤੁਸੀਂ ਕਾਹਤੋਂ ਹੱਥ ਬੰਨ੍ਹਦੇ ਹੋ? ਪਾਗਲ ਹੋ ਗਏ ਹੋ? ਆਪਾਂ ਇੱਕੋ ਹੀ ਆ, ਉਹੀ ਗੱਲ, ਆਪਾਂ ਇੱਕ ਦੂਜੇ ਦੇ ਆਪਾਂ ਨੇ ਕੰਮ ਆਏ ਭੈਣ ਭਰਾ, ਹੋਰ ਕੌਣ ਆਊਗਾ? ਮੈਂ ਹੈਗੀ ਆ ਨਾ ਤੁਹਾਡੇ ਨਾਲ, ਐਵੇਂ ਨਾ ਉਹ ਕਰੋ। ਨਾਲੇ ਆ ਮੈਨੂੰ ਨਹੀਂ ਚਾਹੀਦਾ ਧੰਨਵਾਦ, ਮੈਨੂੰ ਤਾਂ ਐਂ ਵੀ ਮੇਰੇ ਭਰਾ ਨਾ ਸੁਖੀ ਰਹਿਣ, ਹੱਸਦੇ ਖੇਡਦੇ ਰਹਿਣ, ਤੁਹਾਡੇ ਨਾਲ ਹੀ ਮੈਂ ਆ। ਉਹ ਕਹਿੰਦੇ ਨਾ ਧੀਆਂ ਦੇ ਤਾਂ ਪੇਕੇ ਭਰਾਵਾਂ ਨਾਲ ਹੀ ਹੁੰਦੇ ਆ। ਨਾਲੇ ਆਹ ਜਿਹੜੇ ਪੈਸੇ ਨਾ ਜਾ ਕੇ ਬਾਈ ਉਹਦੇ ਮੂੰਹ ਤੇ ਮਾਰ ਕੇ ਆ, ਬਸ ਗਾਹਾਂ ਤਾਂ ਇਹੋ ਜਿਹੇ ਬੰਦੇ ਤੋਂ ਪੈਸੇ ਨਾ ਫੜਨ ਦੀ ਲੋੜ ਨਹੀਂ ਹੈਗੀ ਗੀ।
ਲੈ ਆ ਬੈਠੇ ਆ ਚਾਚਾ, ਆਜਾ। ਅੱਜ ਕਰ ਹੀ ਦਿੰਦੇ ਆ ਇਹਨਾਂ ਦਾ ਹਿਸਾਬ ਕਿਤਾਬ। ਇਹਨਾਂ ਨੇ ਪਿੰਡ 'ਚ ਜੀਣਾ ਦੁੱਬਰ ਕਰਤਾ ਸੀ।
ਕੋਈ ਨਹੀਂ ਪੁੱਤ, ਚੱਲ ਇਹਨਾਂ ਦਾ ਹਿਸਾਬ ਕਿਤਾਬ ਕਰਨ ਆਏ ਆ ਅੱਜ।
ਬਾਈ, ਇੱਕ ਗੱਲ ਤਾਂ ਹੈਗੀ ਆ, ਤੁਹਾਡੇ ਤੋਂ ਸਾਰਾ ਪਿੰਡ ਡਰਦਾ।
ਡਰੂ ਕਿਉਂ ਨਾ ਛੋਟਿਆ, ਪਹੁੰਚ ਦਿੱਲੀ ਤੱਕ ਆ ਜੱਟ ਦੀ।
ਬਾਈ, ਉਧਰ ਆ ਕਿਵੇਂ ਤੁਰੇ ਆਉਂਦੇ ਆ?
ਆ ਜਾਣ ਦੇ, ਇਹਨਾਂ ਕੋਲੇ ਵੈਸੇ ਆਪਾਂ ਜਾਣਾ ਹੀ ਸੀ।
ਬਾਈ, ਅੱਜ ਨਰੈਣ ਦੇ ਘਰੇ ਕੀੜੀ ਕਿਵੇਂ ਆ ਗਈ?
ਕਿਵੇਂ ਆ ਛੋਟਿਆ? ਕਿਵੇਂ ਆ ਛੋਟਿਆ?
ਜੋਰਿਆ, ਆ ਚੱਕ ਆਪਦਾ ਪੂਰਾ 5 ਲੱਖ ਰੁਪਏ।
ਪੂਰਾ?
ਪੈਸੇ ਤਾਂ ਪੂਰੇ ਆ ਜੋਰਿਆ। ਹੁਣ ਮੈਂ ਤੇਰਾ ਸਾਰਾ ਕਰਜ਼ਾ ਲਾਹਤਾ ਤੇ ਅੱਜ ਤੋਂ ਬਾਅਦ ਯਾਦ ਰੱਖ ਲਓ, ਜੇ ਜਵਾਕ ਨੂੰ ਰਸਤੇ ਦੇ ਵਿੱਚ ਤੰਗ ਕੀਤਾ ਜਾਂ ਮੇਰੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਰਸਤੇ ਦੇ ਵਿੱਚ ਰੋਕਿਆ ਤਾਂ ਉਹਦਾ ਪੜਿਆ ਵਿਚਾਰ ਲਓ ਜੀ।
ਛੋਟਿਆ, ਮੈਂ ਤਾਂ ਸੋਚਿਆ ਸੀ ਸਾਲਾ ਚਾਹੇ ਫਾਹਾ ਲਊਗਾ ਤੇ ਚਾਹੇ ਇਹ ਜ਼ਮੀਨ ਮੇਰੇ ਨਾਂ ਕਰੂਗਾ, ਇਹਦੀ ਜ਼ਮੀਨ ਤੇ ਵੀ ਮੇਰੀ ਅੱਖ ਸੀ। ਚੱਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Nrsidhu। ਹੁਣੇ ਹੁਣੇ ਸਾਡੀ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅਸੀਂ ਨਾ ਬੋਲਾਂਗੇ ਕਮੈਂਟ ਦੇ ਵਿੱਚ। ਤੇ ਜੇ ਕੋਈ ਮੇਰੇ ਵੀਰ, ਮੇਰੀ ਭੈਣ, ਮੇਰਾ ਭਰਾ ਜਾਂ ਮੇਰਾ ਬੱਚਾ, ਕੋਈ ਬਜ਼ੁਰਗ ਸਾਡੇ ਨਾਲ ਜੁੜਿਆ ਤਾਂ ਠੀਕ ਹੈ, ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਕਿਸ ਤਰ੍ਹਾਂ ਲੱਗਿਆ ਪਾਰਟ, ਤੇ ਅਸੀਂ ਅਗਲਾ ਪਾਰਟ ਪਾਵਾਂਗੇ, ਇਹਦਾ ਬਹੁਤ ਇੰਟਰਸਟਿੰਗ ਸਟੋਰੀ ਹੈ, ਠੀਕ ਹੈ ਜੀ। ਤੇ ਜੁੜੇ ਰਹੋ ਸਾਡੇ ਨਾਲ, ਤੇ ਜੇ ਕੋਈ ਸਟੋਰੀ ਹੁੰਦੀ ਹੈ ਕਿਸੇ ਕੋਲੇ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ, ਸਾਨੂੰ ਕਮੈਂਟ ਕਰ ਦਿਆ ਕਰੋ, ਜਾਂ ਮੈਂ ਆਪਦਾ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਨੰਬਰ ਹੈ ਉਹ ਵੀ ਆਪਣਾ ਐਡ ਕਰੂੰਗਾ, ਤੁਸੀਂ ਉਹ ਤੇ ਮੈਨੂੰ ਫੋਨ ਵੀ ਲਾ ਸਕਦੇ ਹੋ, ਠੀਕ ਹੈ ਜੀ। ਬਹੁਤ ਘੈਂਟ ਘੈਂਟ ਸਟੋਰੀਆਂ ਅਸੀਂ ਲੈ ਕੇ ਆ ਰਹੇ ਹਾਂ, ਜੁੜੇ ਰਹੋ ਸਾਡੇ ਨਾਲ, ਠੀਕ ਹੈ ਜੀ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।